ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੱਲੋਂ ਗੁਰਦੁਆਰਾ ਮਾਤਾ ਸੁੰਦਰੀ ਜੀ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸ਼ਮੂਲੀਅਤ ਕੀਤੀ। ਇਸ ਮੀਟਿੰਗ ਦੌਰਾਨ ਪਾਰਟੀ ਦੇ ਪ੍ਰਧਾਨ ਐਮਪੀਐਸ ਚੱਢਾ ਅਤੇ ਹੋਰ ਮੈਂਬਰਾਂ ਦੀ ਮੌਜੂਦਗੀ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵਿੱਚ ਸ਼ਾਮਲ ਹੋਈਆਂ। ਕਾਲਕਾ ਨੇ ਸਭਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਤੇ ਕਿਹਾ ਕਿ ਇਸ ਨਾਲ ਦਿੱਲੀ ਵਿੱਚ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ। ਇਸ ਮੌਕੇ ਦਿੱਲੀ ਕਮੇਟੀ ਦੇ ਹੋਰ ਆਗੂ ਮੌਜੂਦ ਰਹੇ।
ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਜਿਸ ਪੱਧਰ ਦੇ ਉੱਤੇ ਇਜ਼ਾਫਾ ਹੋਇਆ, ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਔਰ ਇਹਨਾਂ ਬੀਬੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਪਾਰਟੀ ਦੇ ਵਿੱਚ ਭਰੋਸਾ ਰੱਖਦੇ ਹੋਏ ਵੱਡੀ ਗਿਣਤੀ ਦੇ ਵਿੱਚ, ਅੱਜ ਮੈਂ ਕਹਿ ਸਕਦਾ ਕਿ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਬੀਬੀਆਂ ਜੁਆਇਨ ਕੀਤੀਆਂ ਨੇ, ਔਰ ਇਹਨਾਂ ਦੇ ਸਾਰੀ ਟੀਮ ਦਾ ਇੱਕੋ ਆਸਥਾ, ਇੱਕੋ ਜਿਹੜਾ ਮਕਸਦ ਹੈ, ਉਹ ਗੁਰੂ ਪੰਥ ਦੀ ਸੇਵਾ ਕਰਨਾ ਔਰ ਮਾਨਵਤਾ ਦੀ ਸੇਵਾ ਕਰਨਾ। ਸੋ ਇਹਨਾਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਕਹਿੰਦੇ ਆ, ਸਾਡੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨਾਂ ਨੂੰ ਸਵਾਗਤ ਕੀਤਾ ਔਰ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਸਾਡਾ ਪਹਿਲੇ ਬਹੁਤ ਸਟਰੋਂਗ ਇੱਕ ਇਸਤਰੀ ਵਿੰਗ ਹੈਗਾ ਔਰ ਉਹਦੇ ਵਿੱਚ ਜਿੰਨਾ ਵੱਡਾ ਅੱਜ ਇਜ਼ਾਫਾ ਹੋਇਆ, ਇਹ ਵਾਕਈ ਇੱਕ ਖੁਸ਼ੀ ਦੀ ਗੱਲ ਹੈ ਔਰ ਸਾਰੀਆਂ ਬੀਬੀਆਂ ਦਾ ਆਏ ਹੋਏ ਦਾ ਮੈਂ ਧੰਨਵਾਦ ਕਰਦਾ ਹੋਇਆ ਪਾਰਟੀ ਦੇ ਵਿੱਚ ਜੀ ਆਇਆਂ ਕਹਿੰਦਾ।
ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜੋ ਟੀਮ ਹੈ, ਸਾਡੇ ਡਾਇਨਾਮਿਕ ਪ੍ਰੈਜ਼ੀਡੈਂਟ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਔਰ ਜਗਦੀਪ ਸਿੰਘ ਕਾਹਲੋਂ ਜੀ ਜਨਰਲ ਸੈਕਟਰੀ, ਜੋ ਸੇਵਾਵਾਂ ਚੱਲਦੀਆਂ ਪਈਆਂ ਉਹਨੂੰ ਦੇਖਦੇ ਹੋਏ ਤੁਸੀਂ ਅੱਜ ਦੇਖਿਆ ਕਿ ਕਿਵੇਂ ਬੀਬੀਆਂ ਦਾ ਅੱਜ ਹੜ੍ਹ ਆਇਆ ਹੋਇਆ ਸੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਇਹ ਦਿੱਲੀ ਦੇ ਵੱਖ-ਵੱਖ ਇਲਾਕਿਆਂ ਤੋਂ ਬੀਬੀਆਂ ਆਈਆਂ ਸੀ ਔਰ ਇਹਨਾਂ ਨੇ ਦੇਖਿਆ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀ ਬਹੁਤ ਸੋਹਣੇ ਔਰ ਸ਼ਲਾਘਾਯੋਗ ਕੰਮ ਚੱਲਦੇ ਪਏ ਨੇ, ਚਾਹੇ ਉਹ ਮੈਡੀਕਲ ਦੀ ਸੇਵਾਵਾਂ ਨੇ, ਪੜ੍ਹਾਈ ਦੀ ਗੱਲ ਕਰੀਏ ਜਾਂ ਕੀਰਤਨ ਦਰਬਾਰਾਂ ਦੀ ਗੱਲ ਕਰੀਏ, ਜਾਂ ਪਿੱਛੇ ਜੋ ਗਰਮੀ ਦੀ ਛੁੱਟੀਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਂਪ ਲਗਾਏ ਗਏ ਸੀ ਪੰਜਾਬੀ ਸਿਖਲਾਈ ਲਈ, ਗੁਰਬਾਣੀ ਸਿਖਲਾਈ ਲਈ, ਤੇ ਉਹਨੂੰ ਦੇਖਦੇ ਹੋਏ ਅੱਜ ਜਿਹੜੀਆਂ ਇੱਥੇ ਇੰਨਾ ਵੱਡਾ ਗਿਣਤੀ ਦੇ ਵਿੱਚ ਬੀਬੀਆਂ ਨੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਔਰ ਸਮੇਂ ਰਹਿੰਦੇ ਹੋਏ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਜਿਵੇਂ ਇਹ ਲੋਕ ਆਉਣਗੇ ਔਰ ਇਹਨਾਂ ਨੂੰ ਇਹਨਾਂ ਦੀ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ।
ਮੈਂ ਧੰਨਵਾਦ ਕਰਾਂਗਾ ਅੱਜ ਕਵਲ ਭੈਣ ਕਵਲਜੀਤ ਕੌਰ ਦਾ, ਜਿਨ੍ਹਾਂ ਨੇ ਆਪਣੀ ਪੂਰੀ ਦਿੱਲੀ ਤੋਂ ਬੀਬੀਆਂ ਇਕੱਠੀਆਂ ਕਰਕੇ ਸਾਨੂੰ ਦਿਲ ਸ਼੍ਰੋਮਣੀ ਅਕਾਲੀ ਦਿੱਲੀ ਨੂੰ ਜੁਆਇਨ ਕੀਤਾ। ਤੇ ਜਿਹੜੇ ਬੀਬੀਆਂ ਆਈਆਂ ਜਿਹੜੀਆਂ, ਇਹਨਾਂ ਦੇ ਨਾਲ ਪੰਜ ਪੰਜ ਸੱਤ ਸੌ ਬੀਬੀਆਂ ਹੋਰ ਨੇ ਇਲਾਕੇ 'ਚ ਆ ਸਕਦੇ, ਮੇਨ ਮੇਨ ਨੇ ਜਿਹੜੇ ਕਰੀਬ ਨੇ, ਜਿਹਨਾਂ ਨੂੰ ਉਹਨਾਂ ਜੁਆਇਨ ਕਰਾਇਆ ਸਾਨੂੰ। ਔਰ ਅੱਗੇ ਉਹਨਾਂ ਨੇ ਕਿਹਾ ਕਿ ਹਰ ਮਹੀਨੇ ਹੀ ਉਹ ਮੀਟਿੰਗ ਕਰਾਉਂਦੇ ਰਹਿਣਗੇ, ਜਿਹੜੀਆਂ ਹੋਰ ਬੀਬੀਆਂ ਹਰ ਇਲਾਕੇ ਤੋਂ ਆਉਣਗੀਆਂ ਉਹਨਾਂ ਨੂੰ ਜੁਆਇਨ ਕਰਾਉਣਗੇ। ਤੇ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਆਪ ਇਹਨਾਂ ਨੂੰ ਜੁਆਇਨ ਪਾਰਟੀ 'ਚ ਕਰਾਇਆ।
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਹਰਮੀਤ ਸਿੰਘ ਕਾਲਕਾ ਜੀ ਦਾ ਔਰ ਓਂਕਾਰ ਰਾਜਾ ਜੀ ਦਾ, ਕਿਉਂਕਿ ਇਹਨਾਂ ਨੇ ਹੀ ਸਾਨੂੰ ਇੱਥੇ ਇੰਟਰੋਡਿਊਸ ਕਰਾਇਆ ਹੈ। ਔਰ ਮੇਰੀਆਂ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਅ, ਬੀਬੀਆਂ ਨੇ, ਉਹ ਮੇਰੇ ਨਾਲ ਜੁੜ ਕੇ ਅਸੀਂ ਬਹੁਤ ਅੱਛਾ ਸੋਸ਼ਲ ਕਾਜ਼ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਬਹੁਤ ਅੱਛਾ ਪਲੇਟਫਾਰਮ ਮਿਲ ਗਿਆ ਹੈ ਔਰ ਅਸੀਂ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰ ਕਰਨੇ ਆ ਕਿ ਅਸੀਂ ਅ, ਇਹਨਾਂ ਦੀ ਸ਼ੈਡੋ ਦੇ ਵਿੱਚ ਅਸੀਂ ਸੇਫ ਫੀਲ ਕਰਾਂਗੇ ਔਰ ਐਜੂਕੇਸ਼ਨ ਦਾ ਜਾਂ ਮਤਲਬ ਹੈਲਥ ਦਾ ਜੋ ਵੀ ਮਤਲਬ ਸਾਡੇ ਤੋਂ ਪੋਸੀਬਲ ਹੈਲਪ ਹੋ ਪਾਇਆ ਕਰੇਗੀ ਨੀਡੀ ਪਰਸਨ ਦੀ, ਸਿੱਖ ਫੈਮਲੀਜ਼ ਦੀ, ਉਹ ਅਸੀਂ ਕਰਾਂਗੇ।
ਮੇਰਾ ਨਾਮ ਜੀਤ ਮਠਾਰੂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਅ, ਮੈਂ ਆਪਣੇ YouTube, Instagram ਔਰ Facebook family ਦੀ ਸਪੋਰਟ ਨਾਲ ਲੋਕਾਂ ਦੀ ਹੈਲਪ ਕਰਦੇ ਹਾਂ ਤੇ ਮੈਨੂੰ ਵੀ ਇੱਕ ਪਲੇਟਫਾਰਮ ਚਾਹੀਦਾ ਸੀ, ਜਿਹਦੇ ਵਾਸਤੇ ਮੈਨੂੰ ਮੈਮ ਨੇ ਇੱਥੇ ਬੁਲਾਇਆ। ਕਮਲਜੀਤ ਮੈਮ ਦਾ ਮੈਂ thanks ਕਰਦਾ। This is my second meeting ਤੇ ਇਹਨਾਂ ਦਾ ਜੋ ਅ, ਪੰਜਾਬੀ ਸਭਾ ਹੈ, ਉਹ ਕਾਫੀ ਹੈਲਪ ਕਰਦੀ ਹੈ ਲੋਕਾਂ ਦੀ, ਸਪੈਸ਼ਲੀ ਸਿੱਖ ਪੰਜਾਬੀ ਫੈਮਿਲੀਜ਼ ਦੀ ਜੋ ਮਾਈਨੋਰਿਟੀ ਦੇ ਵਿੱਚ ਨੇ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਜੁਆਇਨ ਕਰਕੇ ਪੰਜਾਬੀ ਸਭਾ ਨੂੰ ਤੇ I just want ਕਿ ਤੁਸੀਂ ਮੇਰੀ ਵੀਡੀਓਜ਼ ਦੇਖਦੇ ਰਹੋ ਤੇ ਅਗਰ ਕਿਸੇ ਦੀ ਹੈਲਪ ਅਸੀਂ ਕਰਦੇ ਹਾਂ ਤੇ ਮਤਲਬ ਨਿਸ਼ਕਾਮ ਸੇਵਾ ਹੈਗੀ ਇੱਕ ਤਰ੍ਹਾਂ ਦੀ। ਜੋ ਇੱਕ ਪਲੇਟਫਾਰਮ ਮੈਨੂੰ ਚਾਹੀਦਾ ਸੀ, ਉਹ ਮੈਮ ਨੇ ਮੈਨੂੰ ਦਿੱਤਾ ਤੇ ਮੈਂ ਵਾਅਦਾ ਕਰਦਾ ਕਿ ਅੱਗੇ ਵੀ ਹੈਲਪ ਕਰਦਾ ਰਹਾਂਗਾ।